ਤੇਂਦੂਆ, ਉਹ ਕੀ ਹੁੰਦਾ ਸ਼ੇਰ ਜਿਹਾ। ਮੈਂ ਕਿਹਾ ਯਾਰ ਦੂਰੋਂ ਆਇਆ, ਉਹ ਸੁੱਤਾ ਪਿਆ। ਮੈਂ ਕਿਹਾ ਸਾਹਮਣੇ। ਮੈਂ ਪਹਿਲਾਂ ਤਾਂ ਉਹ ਪਿੱਛੇ ਰੁਕ ਗਿਆ ਉੱਥੇ, ਤੇ ਪਾਣੀ ਉਹ ਜਿਹੜਾ ਪਵਾਇਆ ਉਹ ਵੀ ਪਾਣੀ ਖਤਮ ਹੋ ਗਿਆ, ਉਹ ਵੀ ਸਾਰਾ ਹੀ ਪੀ ਲਿਆ। ਤੇ ਹੁਣ ਉੱਥੇ ਕੋਈ ਹੈ ਨਹੀਂ ਗਾ। ਹੁਣ ਅਸੀਂ ਕਿਹਨੂੰ ਕਹੀਏ ਵੀ ਪਾਣੀ ਚਾਹੀਦਾ?
ਮੈਨੂੰ ਮੈਨੂੰ ਵੀ ਮੈਨੂੰ ਵੀ ਲੱਗੂਗਾ ਯਾਰ, मैंने पैसे लिए, मैंने भी।
ਨਹੀਂ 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 ਨਹੀਂ, ਅਭੀ ਤਾਂ ਥੋੜੇ ਖਰਚਾ ਪਾਣੀ ਦਿਆ ਯਾਰ। ਪਿੱਛੇ ਨੂੰ ਜਾਂਦਾ ਸਾਈਕਲ, ਇੱਥੇ ਆ ਕੇ ਬੱਸ ਹੋ ਗਈ। ਤੁਹਾਡੇ ਕੋਲੇ ਸੇਫਟੀ ਲਈ ਸਾਰੇ ਜਿਹੜੇ ਇਕਵਿਪਮੈਂਟਸ ਨੇ ਉਹ ਜ਼ਰੂਰੀ ਹੋਣੇ ਚਾਹੀਦੇ ਨੇ ਕੋਲੇ, ਤੇ ਤੁਹਾਨੂੰ ਇਹ ਵੀ ਜ਼ਰੂਰੀ ਚਾਹੀਦਾ ਕਿ ਤੇਰੇ ਬਹਿ ਕੇ ਥੋੜਾ ਜਿਹਾ ਚੰਗੇ ਤਰੀਕੇ ਨਾਲ ਗੱਲਬਾਤ ਵੀ ਕਰਾਂਗੇ ਵੀ ਕੀ ਕੀ ਕਮੀਆਂ ਰਹੀਆਂ ਹਨਾ। ਸਮਾਂ ਹੋ ਗਿਆ ਸਵੇਰ ਦੇ ਸੱਤ ਵੱਜ ਗਏ, ਅਠਾਈ ਨਵੰਬਰ, ਦਿਨ ਸ਼ੁੱਕਰਵਾਰ ਦੋ ਹਜ਼ਾਰ ਪੱਚੀ। ਤੇ ਰਾਤ ਆਪਣੀ ਜਿਹੜਾ ਟਿਕਾਣਾ ਸੀ ਆ ਖੂਬਸੂਰਤ ਜਗ੍ਹਾ ਤੇ ਸੀ। ਬਾਹਰ ਨਿਕਲ ਕੇ ਦੇਖਦੇ ਆ ਕੀ ਮਾਹੌਲ ਚਾਲ ਆ। ਟੈਂਟ ਨਾ ਗਿੱਲਾ ਹੋਇਆ ਪਿਆ, ਵਿੱਚੋਂ ਹੋ ਗਿਆ, ਪਤਾ ਨਹੀਂ ਕੀ ਚੱਕਰ ਆ, ਬਾਹਰੋਂ ਸਹੀ ਆ। ਤੇ ਆਹ ਦੇ ਜਿਵੇਂ ਆਹ ਦੇ ਆ ਸਾਰਾ ਇਹ ਖਨੀ ਆਪਦੀ ਉਹ ਭਾਫ ਜੀ ਜੰਮੀ ਪਈ ਆ, ਕੀ ਹਿਸਾਬ ਕਿਤਾਬ ਆ। ਬਾਹਰ ਨਿਕਲ ਕੇ ਸਾਈਕਲ ਆਪਣੇ ਸਹੀ ਨੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਵੀਡੀਓ ਦੇਖ ਰਹੇ ਜੀ ਸਾਰਿਆਂ ਨੂੰ, ਬੱਚੇ, ਬਜ਼ੁਰਗ, ਭੈਣਾਂ, ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਹਿਲ ਦੇ ਨੇੜਿਓਂ ਠੰਡ ਬਾਹਰ ਤਾਂ ਕਾਫੀ ਜ਼ਿਆਦਾ ਵਾ, ਬਾਈ ਨੇ ਉਧਰ ਅੱਗ ਵੀ ਮਚਾਈ ਹੋਈ ਆ। ਤੇ ਨਵੀਂ ਵੀਡੀਓ ਵਿੱਚ ਸਵਾਗਤ ਆ ਤੁਹਾਡਾ ਸਾਰਿਆਂ ਦਾ। ਠੰਡ ਉਹ ਤਾਂ ਵਿੱਚ ਪਾਣੀ ਵੜਿਆ ਪਿਆ, ਜਿਵੇਂ ਤੁਹਾਨੂੰ ਮੈਂ ਦਿਖਾਇਆ। ਪਾਣੀ ਕਾਹਦਾ, ਆਪਦੀ ਭਾਫ ਜੰਮੀ ਗਈ। ਉਹ ਪਿੱਛੇ ਇੱਕ ਨਾ ਡੰਡਾ ਜਿਹਾ ਹੁੰਦਾ, ਉਹ ਥੋੜਾ ਜਿਹਾ ਟੈਂਟ ਦਾ ਉਹ ਰੱਖਣਾ ਹੁੰਦਾ ਕਰਕੇ। ਤੇ ਬਾਹਰ ਤਾਂ ਪਾਣੀ ਪੂਣੀ ਨਹੀਂ ਹੈਗਾ, ਪਰ ਵਿੱਚ ਪਾਣੀ ਥੋੜਾ ਜਿਹਾ ਸਲੀਪਿੰਗ ਬੈਗ ਵੀ ਨਾ ਗਿੱਲਾ ਹੋਇਆ ਪਿਆ, ਪਤਾ ਨਹੀਂ। ਚਲੋ ਕੋਈ ਨਾ, ਪਾਣੀ ਪੂਣੀ ਬਾਈ ਆ ਗਿਆ ਉਧਰ, ਚਾਹ ਚੂ ਪੀਂਦੇ ਆ। ਤੇ ਟੈਂਪਰੇਚਰ ਹੈਗਾ ਮੈਨੂੰ ਲੱਗਦਾ ਇਸ ਵਕਤ ਹੈਗਾ ਪੰਜ, ਪਤਾ ਨਹੀਂ ਛੇ ਡਿਗਰੀ ਸ਼ਾਇਦ ਹੋਊਗਾ ਇਸ ਵਕਤ। ਓਹ ਵਾਹਿਗੁਰੂ ਵਾਹਿਗੁਰੂ। ਆ ਭਾਫਾਂ ਦੇਖੋ ਕਿਵੇਂ ਨਿਕਲਦੀਆਂ ਨੇ। ਓਹ ਬਾਈ ਕੋਲ ਗਰਮ ਪਾਣੀ ਹੈਗਾ ਵੈਸੇ ਪੀਣ ਨੂੰ, ਉਹ ਅੱਗ ਚਲਾ ਕੇ ਚਲਾ ਗਿਆ।
ਹੱਥ ਹਜੇ ਪੰਜ ਮਿੰਟ ਹੋਏ ਨੇ ਬਾਹਰ ਨਿਕਲੇ ਨੂੰ, ਹੱਥ ਐ ਲੱਗਦਾ ਜਿਵੇਂ ਫਰਿੱਜ ਦੇ ਉੱਪਰ ਵਾਲੇ ਖਾਨੇ 'ਚ ਜੰਮ ਗਏ ਹੋਣ, ਉੱਪਰ ਲੱਗੇ ਹੋਣ। ਆ ਬਾਈ ਨਾ ਵਧੀਆ ਲੱਕੜਾਂ ਜਿਹੀਆਂ ਮੈਨੂੰ ਆਵਾਜ਼ ਸੁਣਦੀ ਸੀ, ਮੈਂ ਕਿਹਾ ਲੈ ਵੀ ਬਾਈ ਲੱਗਦਾ ਅੱਗ ਮਚਾਊ, ਧੂਣੀ ਮਚਾਊ ਇੱਥੇ। ਜਿਉਂਦਾ ਰਹਿ ਬਾਈ। ਪ੍ਰਸ਼ਾਦਾ ਪਾਣੀ ਆਪਣਾ ਤਿਆਰ ਆ, ਪਰੌਂਠੇ ਨੇ ਘੱਟ ਘਿਓ ਵਾਲੇ। हाँ नहीं, मैं भाई मैं आपके जज्बात समझ गया, पर ये थोड़ा सा हमारी तरफ से।
ਮੈਂ ਤੁਸੀਂ ਆਏ, ਮੈਂ ਸੋਚਿਆ ਨਹੀਂ ਕਿ ਮੈਂ ਪੈਸੇ ਲੂੰਗਾ, ਪੈਸੇ ਵਾਲੀ ਗੱਲ ਹੀ ਨਹੀਂ ਸੀ।
नहीं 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 भाई, हाँ मैं मैं समझ गया आपकी बात, पर ਨਹੀਂ।
ਉਹ ਤਾਂ ਮੈਂ ਰਾਤ ਹੀ ਵੇਖ ਲਏ, ਤੁਸੀਂ ਰੋਟੀਆਂ ਇੱਥੇ ਡੱਬੇ 'ਚ ਪਾ ਕੇ ਰੱਖਤੀਆਂ, ਨਹੀਂ ਬੰਦਾ ਰੋਟੀ ਦੇਖ ਕੇ ਦਿੰਦਾ ਹੀ।
ਇੱਧਰ ਮਸਲਾ ਮਸਲਾ ਹੁਣ ਪੈਸਿਆਂ ਤੇ ਅੜ ਗਿਆ ਵਾ। ਅੰਕਲ ਆਪਣੇ ਇੱਧਰ ਕੰਮ ਕੀਤਾ ਸੀਗਾ ਪੰਜਾਬ ਵਿੱਚ, ਕਹਿੰਦੇ ਤੀਹ ਤੀਹ ਸਾਲ ਲਾਏ ਨੇ, ਤੀਹ ਬੱਤੀ ਸਾਲ ਕੰਮ ਕੀਤਾ ਉੱਥੇ ਇਹਨਾਂ ਨੇ।
ਹਾਂ, ਤੇ ਸਟਾਰਟਿੰਗ ਵਿੱਚ ਪੰਜਾਬ ਤੇ ਆਇਆ।
ਤੇ ਮੈਂ ਵੀ ਚਲ ਥੋੜ੍ਹੇ ਜਿਹੇ ਇੰਨੇ ਕੁ ਸਾਡੇ ਵੱਲੋਂ ਰੱਖ ਲਓ। ਰਾਤ ਵੀ ਰੋਟੀ ਖਾਧੀ ਸੀ ਅਸੀਂ, ਸਵੇਰੇ ਪਰੌਂਠੇ ਪਰੌਂਠੇ ਖਾਧੇ ਸੀਗੇ। ਤੇ ਇਹ ਨੇ, ਨਾਮ ਕੀ ਆ ਤੁਹਾਡਾ ਜੀ ਪਹਿਲਾਂ ਨਾਮ?
ਮੇਰਾ ਮੇਰਾ ਸ਼ਰਦ ਕੁਮਾਰ।
ਸ਼ਰਦ ਕੁਮਾਰ।
हाँ जी, हाँ जी, हाँ जी, हाँ जी, हाँ जी।
शरद कुमार, आपने पंजाब में काम किया था, है ना? ठीक है। ਇੱਥੇ कितना टाइम हो गया यहाँ पे?
ਇੱਥੇ तो छः सात महीने हुए, सात आठ महीने।
छः सात महीने हो गए।
हाँ जी, हाँ जी, हाँ जी।
पर कोई ना, गाड़ी में भी आएंगे ना जब, फिर तो यार रुक के जाएंगे जहाँ। ये पास में होटल बन रहा है कोई?
हाँ, इसे ऐसे। हाँ जी, पास ही बगल ही होटल है, ग्रुप का होटल है।
हाँ नहीं यार, गाड़ी में आएंगे, ये रूट पक्का आएंगे।
नहीं, ऐसे ਇੱਥੇ ਇੱਥੇ भी बंदा ही है, रूम बंदे है, स्टे होम स्टे सारे एक ही एक
ये पास में
ਆਹਾ ਹੋਟਲ ਹੀ
ये होम स्टे है, हाँ फिर तो यार पक्का गाड़ी में आएंगे, ज़रूर आएंगे।
ही का है। वो होम स्टे होम स्टे आगे होम स्टे भी तैयार होता है।
ਤੇ ਇੱਧਰੋਂ ਗਰਮ ਪਾਣੀ ਪੀਣ ਨੂੰ ਬਾਈ ਤੋਂ ਇੱਥੇ ਲੈਂਦੇ ਰਹੇ ਅਸੀਂ, ਨਾਲ ਠੰਡਾ ਤੇ ਨਹਾਉਣ ਨਹਾਉਣ ਨੂੰ ਵੀ ਇੱਥੋਂ ਲਿਆ, ਬਾਲਟੀ ਬੋਲਟੀ ਸਾਰੀ ਬਾਈ ਤੋਂ।
भाई जी रख लो यार, ਤੁਸੀਂ मेरी तरफ से नाश्ता कर लेना, ਕੋਈ ਗੱਲ ਨਹੀਂ।
ਨਹੀਂ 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 ਬਾਈ, ਨਹੀਂ ਯਾਰ, ਰੱਖ ਲਓ ਰੱਖ ਲਓ, ਬਹੁਤ ਸ਼ੁਕਰੀਆ, ਧੰਨਵਾਦ। ਠੀਕ ਆ, ਜੱਫੀ ਪਾ ਲਾ ਇੱਕ ਘੁੱਟ ਕੇ ਬਸ, ਹਨਾ।
ਮੈਨੂੰ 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 ਵੀ ਮੈਨੂੰ ਵੀ ਲੱਗੂਗਾ ਯਾਰ, मैंने पैसे लिए, मैंने भी मेरे बंदे नहीं माने मैंने।
हाँ नहीं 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 नहीं, अभी तो थोड़े खर्चा पानी दिया यार, थोड़ा सा ना खर्चा पानी दिया है, और नहीं कुछ दिया, ਠੀਕ ਹੈ।
हाँ जी, हाँ जी। हाँ, नहीं नहीं नहीं।
ਅੰਕਲ ਵਾਲੇ ਢਾਬੇ ਤੋਂ ਆਪਾਂ ਉਹ ਸਾਹਮਣੇ ਦਿਖ ਰਿਹਾ ਪਿੱਛੇ, ਇੱਥੋਂ ਚਾਲੇ ਪਾਤੇ। ਚਹਿਲ ਹੈਗਾ ਇੱਥੋਂ ਤਕਰੀਬਨ ਜੀ ਦਸ ਤੋਂ ਬਾਰਾਂ ਕਿਲੋਮੀਟਰ, ਸਿੱਧੀਆਂ ਚੜ੍ਹਾਈਆਂ ਨੇ, ਬਾਰਾਂ ਦੂਣਾ ਚੌਵੀ। ਅੰਕਲ ਥੋੜ੍ਹਾ ਜਿਹਾ ਆਪਦੇ ਆਪ ਨੂੰ ਹੋ ਰਿਹਾ, ਪੈਸੇ ਨਹੀਂ ਲਏ ਉਹਨਾਂ ਨੇ, ਮੈਨੂੰ ਲੱਗਦਾ ਬਣ ਗਿਆ ਛੇ ਸੱਤ ਸੌ ਰੁਪਈਆ ਤਕਰੀਬਨ ਬਣ ਗਿਆ ਹੋਊਗਾ। ਨਹਾਉਣ ਨੂੰ ਪਾਣੀ ਵੀ ਦਿੱਤਾ ਗਰਮ, ਸਾਰਾ ਕੁਛ ਦਿੱਤਾ। ਫਿਰ ਚੰਗਾ ਨਹੀਂ ਲੱਗਿਆ ਧੱਕੇ ਨਾਲ ਡੇਢ ਦੋ ਸੌ ਜਿੰਨਾ ਵੀ ਸੀ। ਮੈਂ ਕਿਹਾ ਵੀ ਇੰਨਾ ਕੁ ਤਾਂ ਵੀ ਬੰਦੇ ਦਾ ਚਲੋ ਮਾੜਾ ਮੋਟਾ ਖਰਚਾ ਪਾਣੀ ਤਾਂ ਆਉਂਦਾ ਹੀ ਆ, ਦੁਕਾਨ ਆ, ਬਿਜ਼ਨਸ ਆ ਨਾ, ਚੰਗਾ ਨਹੀਂ ਲੱਗਦਾ ਹੈਗਾ ਵੀ ਚਲੋ ਬੰਦਾ ਉੱਦਾਂ ਕੋਈ ਸੇਵਾ ਪਾਣੀ ਕਰ ਜਾਵੇ ਉਹ ਠੀਕ ਆ। ਤੇ ਫਿਰ ਚਲੋ ਉਹ ਵੀ ਨਹੀਂ ਰੱਖਦੇ ਸੀ, ਉਹ ਫਿਰ ਧੱਕੇ ਨਾਲ ਅਸੀਂ ਉਨੇ ਕੁ ਫੜਾ ਕੇ ਆਂਦੇ। ਉਹ ਕਹਿੰਦੇ ਨਹੀਂ ਵੀ ਮੈਂ ਪੰਜਾਬ 'ਚ ਕੰਮ ਕੀਤਾ, ਵੀ ਮੇਰਾ ਪਿਆਰ ਆ ਪੰਜਾਬ ਨਾਲ। ਕਮਾਲ ਆ ਯਾਰ, ਬਹੁਤ ਵਧੀਆ ਲੋਕ ਨੇ, ਬਹੁਤ ਵਧੀਆ ਲੋਕ ਆ ਹਿਮਾਚਲ ਦੇ। ਆਪਾਂ ਕਹਿੰਦੇ ਚਲੋ ਹੁੰਦੇ ਨੇ ਮਾੜੇ ਵੀ ਹੁੰਦੇ ਨੇ, ਪਰ ਉਹ ਸਾਰੇ ਜਗ੍ਹਾ ਹੀ ਹੁੰਦੇ ਨੇ ਚੰਗੇ ਮਾੜੇ। ਆਪਾਂ ਇੱਕ ਜਗ੍ਹਾ ਨਹੀਂ ਹੈ ਨਾ ਕਰ ਸਕਦੇ ਵੀ ਵੀ ਇੱਕ ਜਗ੍ਹਾ ਹੀ ਸਾਰੇ ਮਾੜੇ ਹੁੰਦੇ ਨੇ ਜਾਂ ਇੱਕ ਜਗ੍ਹਾ ਚੰਗੇ ਹੁੰਦੇ ਨੇ। ਤੇ ਮੁੰਡਾ ਆਪਣਾ ਅੱਗੇ ਚਲਿਆ ਗਿਆ ਗੁਰਵਿੰਦਰ ਸਿੰਘ, ਤੇ ਚੱਲੀਏ, ਪਾਈਏ ਚਾਲੇ, ਰਾਹ 'ਚ ਚਾਹ ਚੁ ਪੀਂਦੇ ਆ, ਕਰਦੇ ਆ ਗੱਲਬਾਤ। ਇਹ ਜਿਹੜਾ ਆਪਾਂ ਚਹਿਲ ਵਾਲਾ ਰਸਤਾ ਇਹ ਜਾ ਰਹੇ ਆ, ਇਹਨਾਂ ਨੂੰ ਜਿਹੜੀਆਂ ਇਹ ਚਹਿਲ ਹਿਲਸ ਬੋਲਿਆ ਜਾਂਦਾ। ਤੇ ਕੁੱਲ ਮਿਲਾ ਕੇ ਗੱਲ ਕਰੀਏ, ਸੋਲਨ ਤੋਂ ਕੰਡਾ ਘਾਟ ਤੋਂ ਮੁੜਨਾ ਪੈਂਦਾ ਸਾਧੂ ਪੁਲ ਨੂੰ, ਤੇ ਉਸ ਤੋਂ ਬਾਅਦ ਇਹ ਜਿਹੜਾ ਸਾਰਾ ਟੋਟਲ ਨਾ ਵਿੱਚ ਵਿੱਚ ਕਿਤੇ ਕਿਤੇ ਘਰ ਆਉਂਦੇ ਨੇ। ਜੇ ਤੁਸੀਂ ਗੱਡੀ ਗੁੱਡੀ ਚਾਹੁੰਦੇ ਹੋ ਤਾਂ ਤਕਰੀਬਨ ਉੱਥੋਂ ਕੰਡਾ ਘਾਟ ਤੋਂ ਚਾਲੀ ਪੰਤਾਲੀ ਮਿੰਟ ਲੱਗਦੇ ਨੇ ਚਹਿਲ ਨੂੰ, ਅਠਾਈ ਤੀਹ ਕਿਲੋਮੀਟਰ ਹੋਊਗਾ। ਤੇ ਜੇ ਤੁਹਾਡੇ ਕੋਲ ਸਾਈਕਲ ਆ ਤਾਂ ਤੁਹਾਨੂੰ ਜਿਹੜਾ ਤਿੰਨ ਚਾਰ ਕਿਲੋਮੀਟਰ, ਪੰਜ ਕਿਲੋਮੀਟਰ ਚਲਾ ਕੇ ਤਾਂ ਤੁਹਾਨੂੰ ਸਾਹ ਲੈਣਾ ਜਿਹੜਾ ਜ਼ਰੂਰੀ ਆ, ਕਿਉਂਕਿ ਫਿਰ ਸਾਹ ਜਿਹੜਾ ਫੁੱਲਦਾ ਵਾ। ਤੇ ਤੁਹਾਡੇ ਕੋਲ ਸੇਫਟੀ ਲਈ ਸਾਰੇ ਜਿਹੜੇ ਇਕਵਿਪਮੈਂਟਸ ਨੇ ਉਹ ਜ਼ਰੂਰੀ ਹੋਣੇ ਚਾਹੀਦੇ ਨੇ ਕੋਲੇ। ਤੇ ਤੁਹਾਨੂੰ ਇਹ ਵੀ ਜ਼ਰੂਰੀ ਚਾਹੀਦਾ ਕਿ ਜਿਵੇਂ ਕੋਈ ਹਨੇਰਾ ਨੂਰਾ ਹੋਣ ਤੋਂ ਪਹਿਲਾਂ ਜਿਵੇਂ ਤੁਹਾਨੂੰ ਰਸਤੇ 'ਚ ਕਿਤੇ ਜਿਵੇਂ ਮੰਨ ਲਓ ਸਾਧੂ ਪੁਲ ਆ, ਸਾਧੂ ਪੁਲ ਪੈਂਦਾ, ਉੱਥੇ ਸਟੇਅ ਕਰਨੀ ਚਾਹੀਦੀ ਹੈ, ਠੀਕ ਆ। ਢਾਬਾ ਢੁੱਬਾ ਮਿਲ ਜਾਂਦਾ, ਟੈਂਟ ਟੁੰਟ ਤੁਸੀਂ ਉੱਥੇ ਲਾ ਸਕਦੇ ਹੋ। ਤੇ ਗੱਡੀ ਇੱਦਾਂ ਕਦੇ ਕਦੇ ਆਉਂਦੀ ਆ, ਕੋਈ ਕੋਈ ਗੱਡੀ ਜਿਵੇਂ ਆਹ ਆਉਂਦੀਆਂ ਨੇ, ਤੇ ਕਿਤੇ ਕਿਤੇ ਗੱਡੀ ਇਹ ਆਉਂਦੀ ਆ। ਜ਼ਿਆਦਾ ਹਨੇਰਾ ਨਹੀਂ ਕਰਨਾ ਕਿਉਂਕਿ ਸਾਰਾ ਜੰਗਲ ਆ, ਕਿਉਂਕਿ ਇਹ ਡਰ ਹੁੰਦਾ ਨਾ ਜਾਨਵਰ ਦਾ, ਰਾਤ ਬਰਾਤੇ ਜਾਨਵਰ ਨਿਕਲਦੇ ਨੇ। ਤਾਂ ਤੁਸੀਂ ਥੋੜ੍ਹਾ ਜਿਹਾ ਖਿਆਲ ਰੱਖੋ ਵੀ ਜੇ ਉੱਥੋਂ ਕੰਡਾ ਘਾਟ ਤੋਂ ਮੁੜੇ ਹੋ ਤਾਂ ਤਕਰੀਬਨ ਉੱਥੇ ਜਿਹੜਾ ਟਾਈਮ ਆ ਉਹ ਦਸ ਗਿਆਰਾਂ ਵਜੇ ਦੇ ਆਸ-ਪਾਸ ਹੋਣਾ ਚਾਹੀਦਾ। ਜੇ ਤੁਸੀਂ ਦੁਪਹਿਰ ਦੇ ਤਿੰਨ ਚਾਰ ਵਜੇ ਕੰਡਾ ਘਾਟ ਤੋਂ ਮੁੜਦੇ ਹੋ ਤਾਂ ਰਸਤੇ ਵਿੱਚ ਤੁਹਾਨੂੰ ਜਿਹੜੀ ਆ ਸਟੇਅ ਕਰਨੀ ਉਹ ਲਾਜ਼ਮੀ ਬਣਦੀ ਆ। ਤੇ ਪੁੱਛ ਕੇ ਤੁਸੀਂ ਘਰ ਅੱਗੇ ਜਾਂ ਕਿਸੇ ਬਾੜੀ ਬੂੜੀ 'ਚ ਚਾਰ ਦੀਵਾਰੀ ਹੋਵੇ, ਉੱਥੇ ਜਿਹੜੀ ਆ ਸਟੇਅ ਉਹ ਕਰ ਸਕਦੇ ਹੋ ਆਪਦੀ। ਤੇ ਇਹ ਰਸਤਾ ਜਾਂਦਾ ਜੀ ਚਹਿਲ ਨੂੰ। ਚਹਿਲ ਰਹਿ ਗਿਆ, ਸਿੱਧੀਆਂ ਚੜ੍ਹਾਈਆਂ ਨੇ ਆ। ਪਿੱਛੋਂ ਮਤਲਬ ਦੀ ਮੁਸ਼ਕਿਲ ਹੈ, ਟਾਇਰ ਨਾ ਚੱਕਿਆ ਜਾਂਦਾ ਸੀ ਸਾਈਕਲ ਦਾ, ਜਮੇ ਮੂਹਰੋਂ ਜ਼ੋਰ ਲਾਉਂਦਾ ਸੀ। ਮੈਂ ਵੀਡੀਓ ਬਣਾਈ ਸੀ, ਮੈਂ ਉਹ ਵਿੱਚ ਆ ਜੋੜੂੰਗਾ। ਤੇ ਬਾਬਾ ਚੱਲਦੇ ਹਾਂ, ਡੇਢ ਦੋ ਘੰਟੇ ਹਜੇ ਲੱਗਣਗੇ, ਤਕਰੀਬਨ ਹੈਗਾ ਅੱਠ ਦਸ ਕਿਲੋਮੀਟਰ, ਸਿੱਧੀਆਂ ਚੜ੍ਹਾਈਆਂ ਨੇ। ਸਫ਼ਰ ਨਾਲ ਜੁੜੇ ਰਹੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤਕਰੀਬਨ ਡੇਢ ਘੰਟੇ ਦੀ ਬਾਟ ਆ ਜਿਹੜੀ ਆਪਾਂ ਤੈਅ ਕਰਨ ਤੋਂ ਬਾਅਦ ਇੱਥੇ ਰੁਕੇ ਆ। ਪਾਣੀ ਮੁੱਕ ਗਿਆ ਸੀਗਾ ਮੇਰੇ ਕੋਲੇ, ਤੇ ਇੱਥੇ ਬੈਠੇ ਸੀਗੇ ਅੰਕਲ ਹੋਣੀ ਉੱਪਰ ਜਵਾਕ ਜਵੂਕ, ਚੱਲ ਉਹਨਾਂ ਨਾਲ ਖੇਡਣ ਖੁੱਡਣ ਲੱਗ ਗਏ ਅਸੀਂ। ਤੇ ਪਾਣੀ ਉਹ ਜਿਹੜਾ ਪਵਾਇਆ ਉਹ ਵੀ ਪਾਣੀ ਖਤਮ ਹੋ ਗਿਆ, ਉਹ ਵੀ ਸਾਰਾ ਹੀ ਪੀ ਲਿਆ। ਤੇ ਹੁਣ ਉੱਥੇ ਕੋਈ ਹੈ ਨਹੀਂ ਗਾ, ਹੁਣ ਅਸੀਂ ਕਿਹਨੂੰ ਕਹੀਏ ਵੀ ਪਾਣੀ ਚਾਹੀਦਾ? ਹੁਣ ਪਾਣੀ ਅੱਗਿਓਂ ਹੋਰ ਹੀਲਾ ਕਰਨਾ ਪੈਣਾ। ਤੇ ਉਹ ਪਿੱਛੇ ਘਰ ਸੀ ਜਿਹੜਾ ਤੁਸੀਂ ਦੇਖ ਰਹੇ ਹੋ, ਤੇ ਉੱਧਰ ਮਾੜੀਆਂ ਮੋਟੀਆਂ ਰੀਲਾਂ ਰੂਲਾਂ ਬਣਾਈਆਂ ਨੇ। ਤੇ ਉਹ ਪਿੱਛੇ ਮੇਰੇ ਲੱਗਦਾ ਵੀ ਸੇਬਾਂ ਸੂਬਾਂ ਦੀ ਜਿਹੜੀ, ਜਿਹਨੂੰ ਚਹਿਲ ਹਿਲਸ ਕਹਿੰਦੇ ਨੇ, ਤੁਹਾਨੂੰ ਮੈਂ ਪਹਿਲਾਂ ਜਾਣਕਾਰੀ ਦਿੱਤੀ ਸੀ, ਉਹ ਪਿਛਲੇ ਪਾਸੇ ਉਹ ਤੁਹਾਨੂੰ ਦਿਖਦਾ ਹੋਊਗਾ, ਸੇਬਾਂ ਸੂਬਾਂ ਦੀ ਖੇਤੀ ਹੁੰਦੀ ਆ ਉੱਥੇ।
ਤੇ ਉਹ ਚਹਿਲ ਹਿਲਸ ਵੱਜਦੇ ਨੇ। ਤੇ ਉਹ ਆ ਗਏ ਅੰਕਲ ਹੁਣੀ, ਨਹੀਂ ਇਹ ਹੋਰ ਨੇ। ਹੁਣ ਬਾਰ-ਬਾਰ ਕਹਿੰਦੇ ਆਪਦੇ ਆਪ ਨੂੰ ਥੋੜਾ ਜਿਹਾ ਲੱਗਦਾ ਨਾ ਵੀ ਚੀਜ਼ ਮੰਗਣੀ ਜੀ, ਦੇ ਤਾਂ ਦੇਣਗੇ, ਪਰ ਅੱਗੇ ਆਪਾਂ ਚੱਲਦੇ ਹਾਂ, ਆਪਣੇ ਕੋਲ ਥੋੜਾ ਦੋ ਘੁੱਟਾਂ ਪਾਣੀ ਦੀਆਂ ਹੈਗੀਆਂ ਨੇ। ਇਧਰੋਂ ਕੱਪ ਕੱਪ ਕੌਫੀ ਦਾ ਪੀ ਕੇ ਇੱਥੇ ਆਏ ਸੀ। ਮੈਨੂੰ ਨਾ ਦੂਰੋਂ ਜਿਵੇਂ ਲੱਗਿਆ, ਮੈਂ ਕਿਹਾ ਯਾਰ ਜਿਵੇਂ ਤੇਂਦੂਆ, ਉਹ ਕੀ ਹੁੰਦਾ ਸ਼ੇਰ ਜਿਹਾ, ਮੈਂ ਕਿਹਾ ਯਾਰ ਦੂਰੋਂ ਆਇਆ, ਉਹ ਸੁੱਤਾ ਪਿਆ। ਮੈਂ ਕਿਹਾ ਸਾਹਮਣੇ, ਮੈਂ ਪਹਿਲਾਂ ਤਾਂ ਉਹ ਪਿੱਛੇ ਰੁਕ ਗਿਆ ਉੱਥੇ, ਮੈਂ ਦੇਖਿਆ ਮਾੜਾ ਦੂਰੋਂ ਕੈਮਰਾ ਕੱਢ ਕੇ ਜ਼ੂਮ ਜ਼ੂਮ ਜਿਹਾ ਕਰਕੇ, ਮੈਂ ਕਿਹਾ ਨਹੀਂ ਇਹ ਤਾਂ ਲੱਕੜ ਆ। ਬਸ ਸਾਹ ਉੱਪਰ ਵਾਲਾ ਉੱਪਰ, ਥੱਲੇ ਵਾਲਾ ਥੱਲੇ। ਇਹਦੀ ਗੱਲ ਕਰਦਾ ਨਾ, ਛੋਟਾ ਜਿਹਾ ਇਹ ਬਣਿਆ ਹੋਇਆ ਮੰਦਿਰ ਦੇ ਮੂਹਰੇ ਲੱਕੜ ਜੀ ਪਈ ਆ। ਉਹ ਦੂਰੋਂ ਮੈਨੂੰ ਐਂ ਲੱਗਿਆ, ਮੈਂ ਕਿਹਾ ਯਾਰ ਕੋਈ ਜਾਨਵਰ ਸੁੱਤਾ ਪਿਆ ਵਾ। ਬਚ ਗਿਆ ਕੰਮ ਅੱਜ ਤਾਂ। ਇਸ ਟਾਈਮ ਜਿਹੜਾ ਐਲਟੀਟਿਊਡ ਆ ਬਈ ਆਪਣਾ ਹੈਗਾ ਜੀ ਉੱਨੀ ਸੌ ਤੀਹ ਮੀਟਰ। ਉੱਨੀ ਸੌ ਤੀਹ ਮੀਟਰ ਦਾ ਆਪਣਾ ਜਿਹੜੀ ਉਚਾਈ ਸਮੁੰਦਰ ਤਲ ਤੋਂ ਆਪਾਂ ਉੱਪਰ ਆ ਚੁੱਕੇ ਆ ਇੰਨਾ। ਤੇ ਇਹਦੇ ਪੈਡਲ ਲਗਾਤਾਰ ਵੱਜ ਰਹੇ ਨੇ। ਕੌਫੀ ਥੋੜਾ ਜਿਹਾ ਅਸਰ ਕਰ ਰਹੀ ਆ, ਕੌਫੀ ਪੀਤੀ ਆ, ਚਾਹ ਚੂ ਤਾਂ ਘਟਾਈ ਹੋਈ ਆ, ਕੌਫੀ ਮਾੜੀ ਮੋਟੀ ਪੀ ਲਈਦੀ ਆ। ਤੇ ਇਦਾਂ ਹੀ ਕੋਈ ਕੋਈ ਗੱਡੀ ਇੱਥੇ ਤੁਹਾਨੂੰ ਦਿਖੂਗੀ ਆ ਜੰਗਲ ਜਿਹੇ 'ਚ, ਜਿਵੇਂ ਆਹ ਆ ਗਈ ਕਿੰਨੇ ਟਾਈਮ ਬਾਅਦ। ਹਾਂ, ਉਹ ਵਾਹਿਗੁਰੂ। ਬਸ ਐਲਟੀਟਿਊਡ ਵੀ ਜਿਵੇਂ ਹੁਣ ਮੈਂ ਤੁਹਾਨੂੰ ਉੱਨੀ ਸੌ ਤੀਹ ਦੱਸਿਆ ਤੇ ਉੱਨੀ ਸੌ ਚਾਲੀ ਹੋ ਗਿਆ, ਐਂ ਵਧੀ ਜਾਂਦਾ ਤੇ ਤਕ- ਤਕਰੀਬਨ ਸਾਹ ਫੁੱਲੀ ਜਾਂਦਾ। ਤਕਰੀਬਨ ਸਾਢੇ ਕੁ ਚਾਰ ਕਿਲੋਮੀਟਰ ਹਜੇ ਜਿਹੜਾ ਚਹਿਲ ਆ ਉਹ ਬਾਕੀ ਆ। ਤੇ ਇਦਾਂ ਦੇ ਜਿਹੜੇ ਆ ਸੰਘਣੇ ਦੇਵਦਾਰ ਦੇ ਉੱਚੇ ਉੱਚੇ ਰੁੱਖ ਨੇ, ਇਹਨਾਂ ਨੂੰ ਆਪਾਂ ਚੀਰਦੇ ਹੋਏ ਜਾ ਰਹੇ ਹਾਂ ਜੀ ਚਹਿਲ ਵੱਲ ਨੂੰ। ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਉੱਥੇ ਸਟੇ ਕਰਦੇ ਹਾਂ, ਗੱਲਬਾਤ ਵੀ ਕਿਵੇਂ ਉੱਥੇ ਰਹਿਣ ਸ- ਰਹਿਣ ਸਹਿਣ ਦਾ ਹੈਗਾ ਜਾਂ ਫਿਰ ਬਾਹਰ ਬੋਰ ਕਿਤੇ ਕਮਰਾ ਲੈਣਾ ਪੈਣਾ ਇੱਕ, ਕਿਉਂਕਿ ਚੱਲੇ ਆਪਾਂ ਥੋੜਾ ਜਿਹਾ ਲੇਟ ਚੱਲੇ ਸੀਗੇ ਤੇ ਬਾਰਾਂ ਕਿਲੋਮੀਟਰ ਚੋਂ ਤਕਰੀਬਨ ਆਪਾਂ ਸੱਤ ਅੱਠ ਕਿਲੋਮੀਟਰ ਕੱਢ ਦਿੱਤਾ। ਰੁਕਦੇ ਰੁਕਾਉਂਦੇ ਤਿੰਨ ਚਾਰ ਜਗ੍ਹਾ ਸਟੇ ਕੀਤੀ। ਉਚਾਈ ਜ਼ਿਆਦਾ ਵਾ ਅੱਗੇ ਕਹਿੰਦੇ। ਚੱਲਦਾ ਚੱਲਦਾ ਫੋਨ ਬੰਦ ਹੋ ਗਿਆ ਸੀ, ਪਤਾ ਨਹੀਂ ਕੀ ਚੱਕਰ ਪੈ ਗਿਆ। ਵੀਡੀਓ ਹੈਂਗ ਨਹੀਂ ਹੁੰਦਾ ਹੁੰਦਾ ਜਿਵੇਂ, ਬਸ ਉੱਥੇ ਹੀ ਖੜ ਗਈ ਸੀ। ਹੁਣ ਤਾਂ ਗੱਡੀਆਂ ਵੀ ਦੋ ਦਿਨ ਆ ਗਈਆਂ ਇਕੱਠੀਆਂ, ਤੇ ਜਿਹੜੇ ਨਾ ਗਏ ਹੁੰਦੇ ਨੇ ਉਹ ਹੌਲੀ ਹੌਲੀ ਦੂਜੇ ਦਿਨ ਦੁਪਹਿਰੇ ਜੇ ਇੱਕ ਦੋ ਵਜੇ ਤੁਰਦੇ ਨੇ। ਤੇ ਉਹ ਸਾਹਮਣੇ ਬੋਰਡ ਆਇਆ, ਦੇਖਦੇ ਆ ਕੀ ਹਿਸਾਬ ਕਿਤਾਬ ਆ। ਥੋੜੀ ਜਿਹੀ ਖੁਸ਼ੀ ਹੁੰਦੀ ਆ ਕਿਉਂਕਿ ਨਾ ਜਿੰਨਾ ਵੀ ਸੌ ਮੀਟਰ ਵੀ ਘਟਦਾ ਹੈ ਹੁੰਦਾ ਵੀ ਸੌ ਮੀਟਰ ਕੱਢਿਆ ਬਹੁਤ ਔਖਾ। ਇੱਥੇ ਲਿਖਿਆ ਹੋਇਆ ਚਹਿਲ ਚਾਰ, ਜਨੇੜ ਘਾਟ ਸੱਤ ਕਿਲੋਮੀਟਰ ਆ ਗਿਆ ਜੀ ਬੋਰਡ ਚਹਿਲ ਤੇ ਜਨੇੜ ਘਾਟ ਦਾ। ਇੱਕ ਕੰਡਾ ਘਾਟ ਸੀ ਤੇ ਆ ਗਿਆ ਜਨੇੜ ਘਾਟ, ਤੇ ਉੱਪਰ ਸੰਘਣਾ ਜੰਗਲ। ਆਪਣਾ ਮਿੱਤਰ ਉਹ ਆਉਂਦਾ ਪਿੱਛੇ ਹੌਲੀ ਹੌਲੀ। ਸਾਹ ਸਾਹ ਲੈ ਕੇ ਲਈਏ। ਆਪਾਂ ਆਪਣੇ ਟਿਕਾਣੇ ਤੋਂ ਚੱਲ ਕੇ ਉਹ ਥੱਲੇ, ਉਹ ਪਹਾੜ ਦੇ ਪਰਲੇ ਪਾਸੇ ਜਿਹੜੀ ਖੱਡ ਦਿੰਦੀ ਆ, ਆਹ ਪਹਾੜ ਦੇ ਇੱਧਰ ਅੰਦਰ ਥੱਲੇ, ਉੱਥੋਂ ਚੱਲ ਕੇ ਤਕਰੀ- ਤਕਰੀਬਨ ਬਾਰਾਂ ਕਿਲੋਮੀਟਰ ਜਿਹੜੀ ਦੂਰੀ ਤੈਅ ਕਰਕੇ ਆਪਾਂ ਚਹਿਲ ਪਹੁੰਚੇ ਆ ਜੀ। ਬਹੁਤ ਖੁਸ਼ੀ ਹੋ ਰਹੀ ਆ। ਤੇ ਆਪਾਂ ਨੂੰ ਜਿਹੜਾ ਲੈ ਕੇ ਆਉਣ ਵਾਲਾ ਗੱਭਰੂ ਆ, ਉਹ ਆ ਖੜਾ, ਪਿੰਡ ਖੇੜੇ ਤੋਂ ਪਰਬਤਾਂ ਵੱਲ। ਤੇ ਆਹ ਚੋਟੀ ਨੂੰ ਆਪਾਂ ਸਰ ਕਰਤਾ ਜੀ, ਚਹਿਲ ਤੇ ਖੜੇ ਆ। ਤੇ ਉਹ ਸਾਹਮਣੇ ਮੈਂ ਜ਼ੂਮ ਕਰਕੇ ਦਿਖਾਉਣਾ, ਉਹ ਸਾਹਮਣੇ ਜਿਹੜਾ ਦਿਖ ਰਿਹਾ ਸ਼ਿਮਲਾ, ਉਹ ਚਾਲੀ ਕਿਲੋਮੀਟਰ ਆ, ਪਰ ਉਹ ਚਾਲੀ ਕਿਲੋਮੀਟਰ ਇਹ ਨਹੀਂ ਪਤਾ ਵੀ ਜਾਣ ਨੂੰ ਦੋ ਦਿਨ ਲੱਗ ਜਾਣ। ਤੇ ਗੱਲਾਂ ਬਾਤਾਂ ਵਾਹਵਾ ਹੀ ਵੱਡੀਆਂ ਹੋਈਆਂ ਪਈਆਂ ਨੇ। ਤੇ ਉਹ ਥੱਲੇ ਕੁਛ ਕੈਂਪਿੰਗ ਵਗੈਰਾ ਨੇ, ਖੇਤੀ ਖੁੱਤੀ ਉਹ ਪਰੇ ਰਹਿ ਗਈ ਜਿਹੜੀ ਤੁਹਾਨੂੰ ਮੈਂ ਸੇਬ ਬਾਣੀ ਦਿਖਾਉਂਦਾ ਸੀ। ਤੇ ਹੁਣ ਆਪਾਂ ਚੱਲਦੇ ਆਂ। ਪੰਜਾਬ ਤੋਂ ਚੱਲ ਕੇ ਚਹਿਲ ਆ ਗਏ, ਪਰ ਇੱਥੇ ਆ ਕੇ ਨਾ ਕੰਮ ਬੱਸੋਂ ਬਾਹਰ ਹੋ ਗਿਆ। ਜਿੱਥੇ ਨਾ ਚੜਿਆ ਜਾਵੇ, ਬੱਸ ਹੋ ਜਾਵੇ, ਫਿਰ ਤੁਰ ਕੇ ਹੋ ਲੈਣਾ ਚਾਹੀਦਾ। ਰਸਤੇ 'ਚ ਕਿਤੇ ਨਹੀਂ ਅਸੀਂ ਹੋਏ, ਪਰ ਆਹ ਨੇੜੇ ਆ ਕੇ ਬਸ ਕੰਮ ਜਮਾਂ ਹੀ ਓਕੇ ਹੋ ਗਿਆ, ਕਿਉਂਕਿ ਸਾਈਕਲ ਰੋੜ ਕੇ ਵੀ ਨਹੀਂ ਚੜਾਇਆ ਜਾ ਰਿਹਾ। ਤੇ ਆ ਮੇਰੇ ਨਾਲ ਬੋਰਡ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦਾ ਇੱਧਰ, ਤੇ ਆਹ ਵਾਲਾ ਗੁਰਦੁਆਰਾ ਸਾਹਿਬ ਚਾਹਿਲ ਤੇ Solan H P, just ਦੋ ਸੌ meters from bus stand Chail. ਤੇ ਇੱਧਰ ਇਹ ਬੱਸ ਸਟੈਂਡ ਆ ਸਾਹਮਣੇ ਜੀ, ਇੱਥੋਂ ਦੋ ਸੌ ਮੀਟਰ ਦੀ ਦੇ ਨੇੜੇ ਤੇੜੇ ਆ ਗੁਰਦੁਆਰਾ ਸਾਹਿਬ। ਜਾਂਦੇ ਆ, ਸਮਾਨ ਸਮੂਨ ਰੱਖਦੇ ਆ ਉੱਥੇ, ਦੇਖਦੇ ਆ ਕਮਰਾ ਕਿਵੇਂ ਆ। ਪਹਿਲੀ ਵਾਰੀ ਆਏ ਆ। ਛੋਟਾ ਜਿਹਾ ਜਿਵੇਂ ਕਸਬਾ ਹੁੰਦਾ, ਸ਼ਹਿਰ ਟਾਈਪ, ਉਦਾਂ ਦਾ ਚਹਿਲ ਆ। ਖੜਾ ਕੇ ਸਾਈਕਲ ਸਾਈਕਲ ਫੇਰ ਗੇੜਾ ਗੂੜਾ ਦਿੰਨੇ ਆ ਆਪਾਂ ਚਹਿਲ ਦਾ। ਤੇ ਚੜਾਈਆਂ ਆ ਦੇਖੋ ਸਿੱਧੀਆਂ ਨੇ। ਉਹ ਪਿੱਛੇ ਨੂੰ ਜਾਂਦਾ, ਪਿੱਛੇ ਨੂੰ ਜਾਂਦਾ ਸਾਈਕਲ। ਇੱਥੇ ਆ ਕੇ ਬਸ ਹੋ ਗਈ, ਸਾਈਕਲ ਪਿੱਛੇ ਨੂੰ ਜਾਈ ਜਾਂਦਾ, ਆ ਕੀ ਹੋ ਜਾਂਦਾ। ਲੈ ਵੀ ਗੁਰਦੁਆਰਾ ਸਾਹਿਬ ਪਹੁੰਚ ਕੇ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਗਏ। ਗੁਰਦੁਆਰਾ ਸਾਹਿਬ ਸੋਲਨ ਚਹਿਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲੈ ਬਈ, ਇੱਧਰ ਇੱਧਰ ਬੋਰਡ ਲੱਗਾ ਆ ਉਹਦੇ ਉਹ ਸਾਹਮਣੇ। ਤੇ ਨਾ ਹੁਣ ਸਮੱਸਿਆ ਇਹ ਖੜੀ ਹੋ ਗਈ ਪੌੜੀਆਂ ਦੀ, ਪੌੜੀਆਂ ਨੇ ਸਾਰੀਆਂ। ਅਹ ਲੈ ਜਾਂਗੇ ਜ਼ਿਆਦਾ ਇੰਨੀ ਚੜਾਈ ਆ ਹਗੇ। ਉੱਪਰ ਮਿਲਦੇ ਆ, ਉੱਪਰ ਕਰਦੇ ਆ। ਸਾਹ ਨਾ ਜ਼ਿਆਦਾ ਚੜ ਗਿਆ।
ਉਹ ਪਿੱਛੇ ਨੂੰ ਆਉਂਦਾ ਸਾਈਕਲ। ਹੱਥ ਮਾੜਾ ਜਿਹਾ ਵਾ, ਹੱਥ ਪਾਣੀ ਘੁੱਟ ਘੁੱਟ ਪਾਣੀ ਪੀਏ। ਵਾਹ ਵਾਹਿਗੁਰੂ। ਉਹ ਭਰਾਵਾ, ਕੁਛ ਨਹੀਂ ਕਹਿੰਦੇ ਅਸੀਂ ਤੈਨੂੰ।
ਨਾਈਜੀਰੀਆ ਵਗੈਰਾ ਹੋ ਕੇ ਇੱਥੇ ਹੀ ਗਿਆ ਮੈਂ।
ਠੀਕ ਹੈ ਬਾਬਾ ਜੀ, ਸਵੇਰੇ ਆਪਾਂ ਨਾ ਸਵੇਰੇ ਕਰਾਂਗੇ ਜੀ ਇੰਟਰਵਿਊ ਥੋੜੀ।
ਅੱਛਾ।
ਆਪਾਂ ਅੱਜ ਇੱਥੇ ਰੁਕਾਂਗੇ ਜੀ।
ਅੱਛਾ, ਚਲੋ ਕੋਈ ਨਹੀਂ, ਮੋਸਟ
ਤੇ ਆਪਾਂ ਸਵੇਰੇ ਬਹਿ ਕੇ ਥੋੜਾ ਜਿਹਾ ਚੰਗੇ ਤਰੀਕੇ ਨਾਲ ਗੱਲਬਾਤ ਵੀ ਕਰਾਂਗੇ ਵੀ ਕੀ ਕੀ ਕਮੀਆਂ ਰਹੀਆਂ, ਹਨਾ?
ਹਾਂਜੀ ਹਾਂਜੀ, ਚਲੋ।
ਹਾਂ।
ਥੋੜਾ
ਆਰਾਮ ਪਾਣੀ ਮਾੜਾ ਜਿਹਾ ਕਰ ਲਈਏ।
ਕੈਪਚਰ ਕਰ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਤੇ ਸਮਾਨ ਸਮੂਨ ਉਤਾਰ ਲਈਏ, ਉਸ ਤੋਂ ਬਾਅਦ ਦੇਖਦੇ ਹਾਂ ਫਿਰ। ਗੁਰਦੁਆਰਾ ਸਾਹਿਬ ਚਹਿਲ ਆਪਾਂ ਪਹੁੰਚ ਗਏ ਆ ਜੀ। ਤੇ ਅ, ਚਹਿਲ ਦਾ ਜਿਹੜਾ ਇਤਿਹਾਸ ਆ, ਇਤਿਹਾਸ ਮਤਲਬ ਕਿ ਉਵੇਂ ਨਹੀਂ ਹੈਗਾ ਇਤਿਹਾਸ ਵੀ ਬਣਵਾਇਆ ਕਿਹਨੇ ਸੀਗੇ, ਅ, ਮੈਂ ਉਹ ਇਤਿਹਾਸ ਦੀ ਗੱਲ ਕਰਦਾ ਵਾ ਵੀ ਇੱਕ ਉੱਦਾਂ ਜਾਣ ਦੀ ਗੁਰੂ ਸਾਹਿਬ ਨਾਲ ਕੋਈ ਉੱਦਾਂ ਰਿਲੇਟਡ ਨਹੀਂ ਹੈਗਾ ਇਹ ਗੁਰਦੁਆਰਾ ਸਾਹਿਬ। ਤੇ ਆਪਾਂ ਇਹਦੀ ਇਤਿਹਾਸ ਆ ਉਹ ਤੁਹਾਨੂੰ ਅ, ਸਵੇਰ ਵਾਲੇ ਸ਼ਾਇਦ ਬਲੌਗ 'ਚ ਦੱਸਾਂਗੇ ਜਾਂ ਫਿਰ ਸ਼ਾਮ ਨੂੰ ਦੱਸਾਂਗੇ। ਥੋੜ੍ਹਾ ਜਿਹਾ ਖਾ ਪੀ ਲਈਏ, ਭੁੱਖ ਲੱਗੀ ਹੋਈ ਆ। ਤੇ ਬਾਬਾ ਜੀ ਨਾਲ ਗੱਲਾਂ ਬਾਤਾਂ ਦੀ ਇੰਟਰਵਿਊ ਮਾਰਨਿੰਗ ਹੀ ਕਰਾਂਗੇ। ਕੱਲ੍ਹ ਵਾਲੇ ਵਲੌਗ 'ਚ ਤੁਸੀਂ ਸਾਰਾ ਜੋ ਵੀ ਕਿਵੇਂ ਕਿਵੇਂ ਸਾਂਭਿਆ, ਕਿੰਨੇ ਸਾਲ ਹੋ ਗਏ, ਕਿਹਨੇ ਮਦਦ ਕੀਤੀ ਆ, ਸਾਰਾ ਤੁਸੀਂ ਕੱਲ੍ਹ ਨੂੰ ਦੇਖੋਗੇ ਕੱਲ੍ਹ ਵਾਲੇ ਜਿਹੜੀ ਵੀਡੀਓ ਦੇ ਵਿੱਚ। ਤੇ ਰੋਟੀ ਪਾਣੀ ਦਾ ਇੰਤਜ਼ਾਮ ਕਰਦੇ ਆ ਜੀ, ਮਿਲਦੇ ਆ ਥੋੜ੍ਹੇ ਟਾਈਮ ਬਾਅਦ। ਹਾਂ, ਖਾ ਲਾਂਗੇ ਬਸ ਇਦਾਂ ਹੀ। ਚਾਰ ਮੈਗੀਆਂ ਹੋ ਗਈਆਂ, ਦੋ ਗੱਚਕ ਹੋ ਗਈਆਂ, ਬਸ ਬਸ ਠੀਕ ਆ, ਬਣਾ ਲਾਂਗੇ ਸਵੇਰੇ, ਬਣਾ ਲਾਂਗੇ ਸਬਜ਼ੀ ਸੁਬਜੀ ਆਪਾਂ ਸਵੇਰੇ ਅ, ਦੇਖਾਂਗੇ ਯਾਰ, ਰਹਿਣ ਦੇ। ਹਾਂ, ਤੇ ਆਹ ਚੜ੍ਹਾਈ ਆ ਵੀ ਸਾਹਮਣੇ ਗੁਰਦੁਆਰਾ ਸਾਹਿਬ ਦੀ ਜਿਹੜੀ ਸਾਈਕਲ ਲੈ ਕੇ ਗਏ ਆ ਆਹ ਵਾਲੀ। ਤੁਸੀਂ ਸੋਚੋ ਵੀ ਅਸੀਂ ਕਿਵੇਂ ਗਏ ਹੋਵਾਂਗੇ, ਸਾਡੋ ਤੋਰ ਕੇ ਮਸਾਂ ਚੜ੍ਹੇ ਨੇ ਸਾਈਕਲ, ਦੇਖ ਲਓ। ਇਹ ਚਹਿਲ ਗੁਰਦੁਆਰਾ ਸਾਹਿਬ ਦਾ ਅੰਦਰ ਰਹਿਣ ਨੂੰ ਬਣਾਇਆ ਗਿਆ ਹੋਇਆ ਤੇ ਆਪਾਂ ਸਲੀਪਿੰਗ ਬੈਗ ਆਪਣਾ ਓਕੇ ਆ ਤੇ ਪੈਣ ਦੀ ਤਿਆਰੀ ਆ। ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਊਗੀ। ਤੇ ਕੱਲ੍ਹ ਨਾਲੋਂ ਠੰਡ ਦਾ ਬਚਾਅ ਥੋੜ੍ਹਾ ਜਿਹਾ, ਗਰਮ ਪਾਣੀ ਪੀਤਾ ਕਰਕੇ ਚੁੱਲ੍ਹਾ ਕੱਢਿਆ ਥੋੜ੍ਹਾ ਜਿਹਾ ਆਪਣਾ ਜਿਹੜਾ ਗੈਸ ਵਾਲਾ ਛੋਟਾ ਲਿਆਂਦਾ ਸੀ, ਉਹ ਆਪਾਂ ਰਾਜਸਥਾਨ ਟੂਰ ਵਿੱਚ ਵੀ ਨਹੀਂ ਵਰਤੋਂ 'ਚ ਲਿਆਂਦਾ। ਅਤੇ ਬਾਕੀ ਲਾਈਕ ਸ਼ੇਅਰ ਜੋ ਵੀ ਕਰਨਾ ਹੁੰਦਾ ਕਰ ਦਿਆ ਕਰੋ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਵਿੱਚ। ਅਤੇ ਚਹਿਲ ਗੁਰਦੁਆਰਾ ਸਾਹਿਬ ਦੀ ਜਿੰਨੀ ਵੀ ਆਪਾਂ ਨੂੰ ਜਾਣਕਾਰੀ ਪਹਿਲਾਂ ਹੈਗੀ ਆ ਜਾਂ ਹੁਣ ਮਿਲੀ ਆ, ਉਹ ਆਪਾਂ ਤੁਹਾਨੂੰ ਸਵੇਰੇ ਦੱਸਾਂਗੇ। ਅਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ, ਰੱਬ ਰਾਖਾ।